ਪਿੱਛੇ ਜਿਹੇ ਇੱਕ ਮੂਵੀ ਬੜੀ ਪ੍ਰਚਲਿਤ ਹੋਈ milkha singh ਤੇ ਜਿਹੜੀ ਮੂਵੀ ਬਣੀ ਆ, ਉਸ ਮੂਵੀ ਦੇ ਵਿੱਚ milkha singh ਉਹਨਾਂ ਨੇ ਸਰੀਰਕ ਬਲਬੂਤੇ ਤੇ ਜਿਹੜਾ ਜਿੱਦਾਂ ਪ੍ਰੈਕਟਿਸ ਕਰਨ ਦੀਆਂ ਗੱਲਾਂ ਕੀਤੀਆਂ, ਔਰ ਉਹਦੇ 'ਚ ਕਈ ਗੱਲਾਂ ਵਿਗਿਆਨਕ ਨਹੀਂ ਹੈਗੀਆਂ, ਪਰ ਜੇ ਉਹ ਵਿਗਿਆਨਕ ਪੱਖ ਤੋਂ ਹੀ ਕੀਤੀਆਂ ਜਾਂਦੀਆਂ ਤੇ ਸ਼ਾਇਦ milkha singh ਹੋਣੀ ਸ਼ਾਇਦ ਹੋਰ ਵੀ ਬਹੁਤ ਵਧੀਆ ਤਰੀਕੇ ਦੇ ਪਰਫਾਰਮਰ ਹੁੰਦੇ।
ਹੂੰ ਉਹ ਕਿਹੜੀਆਂ ਗੱਲਾਂ ਸੀ?
ਜਿਵੇਂ ਉਹ ਇੱਕ ਗੱਲ ਕੀਤੀ ਉਹਨਾਂ ਨੇ ਕਿ ਜੀ ਜਦੋਂ ਤੱਕ ਉਹਨਾਂ ਨੂੰ ਉਲਟੀ ਨਹੀਂ ਸੀ ਆ ਜਾਂਦੀ ਤੇ ਉਹ ਪ੍ਰੈਕਟਿਸ ਨਹੀਂ ਸੀ ਬੰਦ ਕਰਦੇ।
ਹੂੰ
ਫਿਰ ਤੁਸੀਂ ਖੇਡਦੇ ਵਕਤ ਵੀ ਦੇਖਿਆ ਕਿ ਉਹ ਉਹਨਾਂ ਨੂੰ ਬੂਟ ਨਾਲ ਦੌੜਨ ਦੀ ਆਦਤ ਨਹੀਂ ਸੀ ਤੇ ਉਹ ਨੰਗੇ ਪੈਰੀਂ ਦੌੜਨ ਦੀ ਪ੍ਰੈਕਟਿਸ ਸੀ ਤੇ ਉਹ ਬੂਟ ਨਾਲ ਦੌੜਨਾ ਵੀ ਉਹਨਾਂ ਨੂੰ ਔਖਾ ਲੱਗਦਾ ਸੀ।
ਹੂੰ
ਮੀਨਸ ਕੁਝ ਗੱਲਾਂ ਫੈਸਿਲਿਟੀਆਂ ਦੀਆਂ ਤੇ ਕੁਝ ਗੱਲਾਂ ਗੈਰ ਵਿਗਿਆਨਕ ਨਜ਼ਰੀਏ ਦੀਆਂ, ਉਹ ਜਿਹੜੀਆਂ ਵਿੱਚ ਇਨਪੁਟ ਕਰ ਦਿੱਤੀਆਂ ਗਈਆਂ।
ਹੂੰ
ਬਟ ਫਿਰ ਵੀ milkha singh ਉਹਨਾਂ ਨੇ ਜਿਹਨਾਂ ਸਮਿਆਂ 'ਚ ਜਿੱਦਾਂ ਪਰਫਾਰਮ ਕੀਤਾ, ਰੰਧਾਵਾ ਸਾਹਿਬ ਨੇ ਕੀਤਾ, ਬ੍ਰਿਗੇਡੀਅਰ ਲਾਭ ਸਿੰਘ ਉਹਨਾਂ ਨੇ ਕੀਤਾ, ਹੋਰ ਬਹੁਤ ਸਾਰੇ ਮੇਜਰ ਧਿਆਨ ਚੰਦ ਉਹਨਾਂ ਨੇ ਕੀਤਾ। ਮਤਲਬ ਮੇਜਰ ਧਿਆਨ ਚੰਦ ਨੂੰ ਉਹਦੀ ਸਕਿੱਲ ਦੇ ਬੇਸ 'ਤੇ ਹਾਕੀ ਦਾ ਜਾਦੂਗਰ ਕਿਹਾ ਜਾਂਦਾ ਸੀ।
ਹੂੰ
ਸੋ ਉਹ ਜਿਹੜੀਆਂ ਚੀਜ਼ਾਂ ਹੈਗੀਆਂ, ਸਪੋਰਟਸ ਸਾਇੰਸ ਨੂੰ ਜੇਕਰ ਅਸੀਂ ਸਿਰਫ ਪ੍ਰਫੁੱਲਤ ਕਰਨਾ ਜਾਂ ਸਪੋਰਟਸ ਸਾਇੰਸ ਦੇ ਉੱਤੇ ਗੱਲ ਕਰਨੀ ਤੇ ਸਪੋਰਟਸ ਸਾਇੰਸ ਨੂੰ ਅਸੀਂ ਆਮ ਲੋਕਾਂ ਨਾਲ ਜੋੜ ਕੇ ਦੇਖਣਾ ਕਿ ਜਦ ਤੱਕ ਆਮ ਲੋਕਾਂ ਦੀ ਸਿਹਤ, ਆਮ ਲੋਕਾਂ ਦੀ ਖੇਲਾਂ ਦੇ ਪ੍ਰਤੀ ਦਿਲਚਸਪੀ ਤੇ ਪਾਰਟੀਸਪੇਸ਼ਨ ਨਹੀਂ ਵੱਧਦੀ, ਲੋਕ ਇਸ ਗੱਲ ਦੇ ਵਿੱਚ ਇੰਟਰਸਟ ਜਾਂ ਸਮਰੱਥਾ ਨਹੀਂ ਰੱਖਦੇ ਕਿ ਅਸੀਂ ਪਾਰਟੀਸਪੇਟ ਕਰ ਸਕੀਏ, ਸਪੋਰਟਸ ਸਾਇੰਸ ਨੂੰ ਅਸੀਂ ਕਾਮਯਾਬੀ ਨਾਲ ਕਿਤੇ ਵੀ ਲਾਗੂ ਨਹੀਂ ਕਰ ਸਕਦੇ।
ਹੂੰ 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 ਹੂੰ
ਹਿੰਦੁਸਤਾਨ ਦੇ ਵਿੱਚ ਉੱਨੀ ਸੌ ਬਹੱਤਰ ਤੋਂ ਲੈ ਕੇ ਹੁਣ ਤੱਕ ਬਹੁਤ ਕੁਛ ਹੋਇਆ। ਉਹਦੇ ਵਿਸਤਾਰ 'ਚ ਜਾਵਾਂਗੇ ਤਾਂ ਇੱਕ ਵੱਖਰੀ ਤਰ੍ਹਾਂ ਦਾ ਵਿਸ਼ਾ ਬਣ ਜਾਂਦਾ, ਉਹਦੀ ਹਿਸਟੋਰੀਕਲ ਬੈਕਗਰਾਉਂਡ ਆ। ਅਸੀਂ ਹਿੰਦੁਸਤਾਨ ਦੇ ਨਾਲ ਨਾਲ ਦੁਨੀਆ ਦੀ ਗੱਲ ਕਰੀਏ, ਚਾਹੇ ਉਹ ਏਂਸ਼ੀਐਂਟ ਓਲੰਪਿਕਸ ਸੀਗੀਆਂ, ਚਾਹੇ ਉਹ ਮਾਡਰਨ ਓਲੰਪਿਕਸ ਹੈ, ਜਿਹੜੀਆਂ ਕਿ ਅਠਾਰਾਂ ਸੌ ਛਿਆਨਵੇਂ ਦੇ ਵਿੱਚ ਸਟਾਰਟ ਹੁੰਦੀਆਂ।
ਹੂੰ
ਜਦੋਂ ਇਹ ਸਟਾਰਟ ਹੁੰਦੀਆਂ, ਤੁਸੀਂ ਹੈਰਾਨ ਹੋਵੋਗੇ ਕਿ ਹਾਰਵਰਡ ਮੈਡੀਕਲ ਸਕੂਲ ਨੇ ਇੱਕ ਹਾਰਵਰਡ ਫਟੀਗ ਲੈਬੋਰਟਰੀ ਉੱਨੀ ਸੌ ਵੀਹ ਬਾਈ ਦੇ ਵਿੱਚ ਉੱਥੇ ਐਸਟੈਬਲਿਸ਼ ਕਰ ਲਈ ਸੀ।
ਹੂੰ
ਤੇ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਕਿ ਸਪੋਰਟਸ ਯੂਨੀਵਰਸਿਟੀ ਜਿਹੜੀ ਆ ਉੱਨੀ ਸੌ ਸੰਤਾਲੀ ਦੇ ਵਿੱਚ ਜਰਮਨੀ ਨੇ ਐਸਟੈਬਲਿਸ਼ ਕਰ ਲਈ ਸੀ। ਉਸ ਤੋਂ ਬਾਅਦ ਉੱਥੇ ਬਹੁਤ ਸਾਰੀਆਂ ਸੰਸਥਾਵਾਂ ਬਣ ਗਈਆਂ, ਜਿਹਨਾਂ ਨੂੰ ਅਸੀਂ ਇੰਡੀਆ 'ਚ ਐਨ ਜੀ ਓਜ਼ ਕਹਿ ਕੇ ਗੱਲ ਕਰਦੇ ਹਾਂ। ਉਹਨਾਂ ਐਨ ਜੀ ਓਜ਼ ਨੇ ਬਹੁਤ ਕੰਮ ਕੀਤਾ, ਵਾਈ ਐਮ ਸੀ ਏ ਵਾਲਿਆਂ ਨੇ ਬਹੁਤ ਕੰਮ ਕੀਤਾ, ਐਫਰਟ ਵਾਲਿਆਂ ਨੇ ਬਹੁਤ ਕੀਤਾ, ਜਿਹਨੂੰ ਅਸੀਂ American Alliance for Physical Education Research and Dance ਦੀ ਗੱਲ ਕਰਦੇ। ਤੁਸੀਂ ਹੈਰਾਨ ਰਹਿ ਜਾਓਗੇ ਕਿ ਡਾਂਸ ਵੀ ਮਤਲਬ ਸਪੋਰਟਸ ਸਾਇੰਸ ਦਾ ਇੱਕ ਵਿਸ਼ਾ ਆ ਕਿ ਜੇ ਡਾਂਸ ਦੇ ਵਿੱਚ ਪਰਫਾਰਮੈਂਸ ਨਹੀਂ ਆ ਰਹੀ ਤਾਂ ਉਹਨੂੰ ਕਿੱਦਾਂ ਵਧਾਉਣਾ ਹੈ ਤੇ ਉਹਦੇ ਪ੍ਰਤੀ ਉਹਦੀਆਂ ਸਕਿੱਲਸ ਦੇ ਪ੍ਰਤੀ ਕਿੱਦਾਂ ਅਸੀਂ ਉਹਨੂੰ ਐਨਾਲਿਟੀਕਲੀ ਐਨਾਲਾਈਜ਼ ਕਰਕੇ ਉਹਦੀਆਂ ਕਰੈਕਸ਼ਨਸ ਕਰਨੀਆਂ, ਇਹ ਵੀ ਇੱਕ ਸਪੋਰਟਸ ਸਾਇੰਸ ਦਾ ਵਿਸ਼ਾ ਆ।